ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਵੱਲੋਂ ਪਹਿਲਾਂ ਮਿਲੇ ਭਰਵੇਂ ਹੰਗਾਰੇ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਕਰਵਾ ਚੌਥ ਤੇ ਦੀਵਾਲੀ ਦੇ ਮੌਕੇ ਤੇ ਪੰਜ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਕਰਾਉਣ ਜਾ ਰਹੇ ਆ ਜੀ ਮੋਹ ਦੀਆਂ ਤੰਦਾਂ ਐਗਜੀਬਿਸ਼ਨ ਤੁਹਾਡੇ ਆਪਣੇ ਸ਼ਹਿਰ ਮੰਡੀ ਡੱਬਵਾਲੀ ਦੇ ਵਿੱਚ। ਇਸ ਐਗਜੀਬਿਸ਼ਨ ਨੂੰ ਆਰਗੇਨਾਈਜ਼ ਕਰ ਰਹੇ ਨੇ ਸਾਡੇ ਭੈਣ ਅਮਨ ਪਹਿਰਾਵਾ ਬਾਈ ਅਮੂ ਬੁਟੀਕ ਅਤੇ ਸਪਾਂਸਰ ਕਰ ਰਹੇ ਨੇ ਅਮਨ ਸਰਾਂ ਪੰਜਾਬੀ ਬੁਟੀਕ ਪਿੰਡ ਜੋਗੇਵਾਲਾ, ਲਿਬਾਸ ਏ ਖਾਸ ਬੁਟੀਕ ਬਾਈ ਅਮਨ ਢਿੱਲੋਂ ਦੇਸੂ ਜੋਧਾ। ਜਿਹੜੇ ਜਿਹੜੇ ਭੈਣ ਭਰਾ ਆਪਣੀ ਸਟਾਲ ਬੁੱਕ ਕਰਵਾਉਣਾ ਚਾਹੁੰਦੇ ਆ, ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰਕੇ ਆਪਣੀ ਸਟਾਲ ਬੁੱਕ ਕਰਵਾ ਸਕਦੇ ਹੋ, ਕਿਉਂਕਿ ਸਮਾਂ ਵੀ ਬਹੁਤ ਘੱਟ ਹੈ ਤੇ ਰੇਟ ਵੀ ਬਹੁਤ ਹੀ ਵਾਜਬ ਰੱਖੇ ਹੋਏ ਹੈ। ਤੇ ਵੱਧ ਤੋਂ ਵੱਧ ਭੈਣ ਭਰਾ ਇਸ ਐਗਜੀਬਿਸ਼ਨ ਦੇ ਵਿੱਚ ਪਹੁੰਚ ਕੇ ਰੌਣਕਾਂ ਵਧਾਇਓ। ਆਪਾਂ ਵੀ ਪਹੁੰਚ ਰਹੇ ਹਾਂ ਜੀ ਪੰਜ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਮੰਡੀ ਡੱਬਵਾਲੀ। ਲੋਕੇਸ਼ਨ ਤੁਸੀਂ ਨੋਟ ਕਰ ਲਓ ਜੀ, ਸੁਪਰਬ ਰਿਜ਼ੋਰਟ ਡੂਮ ਵਾਲੀ, ਮੰਡੀ ਡੱਬਵਾਲੀ, ਬਠਿੰਡਾ ਰੋਡ। ਐਂਟਰੀ ਬਿਲਕੁਲ ਫ੍ਰੀ ਹੈ ਜੀ, ਪਾਰਕਿੰਗ ਦਾ ਖਾਸ ਪ੍ਰਬੰਧ ਹੈ। ਭੁੱਲ ਨਾ ਜਾਇਓ, ਜਰੂਰ ਪਹੁੰਚਿਓ। ਧੰਨਵਾਦ।